ਹਵਾ ਵਿੱਚ ਝੂਲਦਾ ਚਾਦਰਾ, ਪਿੰਡ ਡੱਲ ਦੀ ਪੁਰਾਣੀ ਹਵੇਲੀ ਦੀ ਝਲਕ, ਮਿੱਟੀ ਦੇ ਰੰਗਾਂ ਨਾਲ ਭਰੀਆਂ ਕੰਧਾਂ, ਪੁਰਾਣਾ ਖੂਹ ਤੇ ਲੋਕ ਹੋਏ ਇਕੱਠੇ। ਪਿੰਡ ਦੀ ਮਿੱਟੀ ਦੀ ਖੁਸ਼ਬੂ, ਪੁਰਾਣੀਆਂ ਹਵੇਲੀਆਂ ਦਾ ਰੂਪ ਤੇ ਪੰਜਾਬੀ ਵਿਰਸੇ ਦੀ ਗਹਿਰਾਈ, ਇਹ ਸਭ ਕੁਝ ਇੱਕ ਵਾਰ ਫਿਰ ਜਗਾਉਣ ਆ ਰਿਹਾ ਹੈ ਜਗਮੀਤ ਸੰਧੂ ਦਾ ਨਵਾਂ ਗੀਤ ਚਾਦਰਾ। ਪਿੰਡ ਮਾੜੀ ਕੰਬੋਕੇ ਦਾ ਇਹ ਗੀਤਕਾਰ ਆਪਣੇ ਸ਼ਬਦਾਂ ਰਾਹੀਂ ਪੰਜਾਬੀ ਮਿੱਟੀ ਤੇ ਮਾਂ ਬੋਲੀ ਦੀ ਮਹਿਕ ਲੋਕਾਂ ਤੱਕ ਪਹੁੰਚਾਉਂਦਾ ਆ ਰਿਹਾ ਹੈ। ਇਹ ਗੀਤ ਸਿਰਫ ਇੱਕ ਚਾਦਰੇ ਦੀ ਗੱਲ ਨਹੀਂ ਕਰਦਾ, ਇਹ ਪੰਜਾਬੀ ਵਿਰਸੇ ਦੀ ਗੱਲ ਹੈ, ਪਿਆਰ ਦੀ, ਸਾਉਣਾਂ ਦੀ ਤੇ ਉਹਨਾਂ ਯਾਦਾਂ ਦੀ ਜੋ ਪਿੰਡ ਦੀਆਂ ਕੰਧਾਂ ਤੇ ਅੱਜ ਵੀ ਲਿਖੀਆਂ ਨੇ। ਪਿੰਡ ਡੱਲ ਦੀ ਇਹ ਹਵੇਲੀ ਗਵਾਹ ਬਣੀ ਪੰਜਾਬੀ ਰੂਹ ਦੇ ਇੱਕ ਹੋਰ ਸੋਹਣੇ ਪਹਿਲੂ ਦੀ, ਜਿੱਥੇ ਹਰ ਇੱਟ 'ਚੋਂ ਵਸਦਾ ਪਿਆਰ ਤੇ
ਹਾਂਜੀ, ਕੀ ਨਾਮ ਵੀਰ ਜੀ?
ਪੰਜਾਬ ਸਿੰਘ ਕੰਬੋਕੇ ਜੀ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ।
ਵਿਰਸਾ ਹੈ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਪਿੰਡ ਡੱਲ ਦੇ ਵਿੱਚ ਤੇ ਕਿਸ ਗੀਤ ਦੀ ਜਿਹੜੀ ਸ਼ੂਟਿੰਗ ਕਰ ਰਹੇ ਹੋ?
ਚਾਦਰਾ ਇੱਕ ਗੀਤ ਪਿੰਡ ਦੀ ਧੜਕਣ ਨਾਲ ਜੁੜਿਆ ਹੋਇਆ ਹੈ।
ਇਹ ਸ਼ੂਟਿੰਗ ਗਾਣਾ ਇਹਦਾ ਵੀਰ ਦਾ ਜਗਮੀਤ ਸੰਧੂ ਦਾ ਚਾਦਰਾ,
ਤਾਂ ਆਓ ਕਰਦੇ ਹਾਂ ਗੱਲਬਾਤ ਉਸ
ਹੂੰ
ਉਹਦੇ ਸਬੰਧ 'ਚ ਇੱਥੇ ਪਹੁੰਚੇ ਆ।
ਕਲਾਕਾਰ ਦੇ ਨਾਲ ਵੀ।
ਇਹ ਸਾਡੇ ਪਰਿਵਾਰ ਦਾ ਹੀ ਇੱਥੇ ਹਿੱਸਾ ਵਾ।
ਹੂੰ
ਸਾਡੇ ਅਸੀਂ ਚਾਚਾ ਚਾਚੀ ਦੇ ਪੁੱਤਰ ਆ। ਇਹ ਉੱਥੇ ਫਿਰੋਜ਼ਪੁਰ ਦੇ ਪਿੰਡ ਮੋਹਰੇਵਾਲਾ ਵਿੱਚ ਰਹਿੰਦੇ ਹਨ ਤੇ ਅੱਜ ਇੱਥੇ ਸਾਡੇ ਕੋਲ ਆਏ ਨੇ ਇਹ ਗੀਤ ਲੈ ਕੇ, ਤੇ ਅਸੀਂ ਇਹ ਡੱਲ ਪਿੰਡ ਵਿੱਚ ਪਹੁੰਚੇ ਆ।
ਹੂੰ ਹੂੰ
ਇਹਨਾਂ ਦੀ ਅੱਜ ਰਿਹਰਸਲ ਆ ਇੱਥੇ, ਤੇ ਇਸ ਕਰਕੇ ਜਗਮੀਤ ਦਾ ਮੈਂ ਤੇ ਆਪਣੇ ਇਲਾਕੇ ਦੇ ਸਾਰੇ ਇਹਨੂੰ ਅਪੀਲ ਕਰੂੰਗਾ ਕਿ ਜਗਮੀਤ ਸਿੰਘ ਸੰਧੂ ਨਾਂ ਦਾ ਇਹਦਾ ਚੈਨਲ ਆ, ਇਹਨੂੰ ਸਬਸਕ੍ਰਾਈਬ ਕਰਨ, ਇਹਨੂੰ ਵੇਖਣ। ਇਹ ਬੰਦਾ ਆਪਣੇ ਇਲਾਕੇ ਦਾ ਮੁੰਡਾ ਜਿਹੜਾ ਇਹ ਤਾਂ ਚੜੇ, ਤੇ ਮੈਂ ਤੇ ਇਹਦੀ ਸਪੋਰਟ ਕਰੂੰਗਾ ਜਗਮੀਤ ਸਿੰਘ ਸੰਧੂ ਦੀ, ਤੇ ਇਲਾਕੇ ਦੇ ਵੀਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਇਹਦਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ।
ਹਾਂਜੀ।
ਸਾਡਾ ਪਿੰਡ ਆ ਜੀ ਮਾੜੀ ਕੰਬੋਕੇ, ਪੁਰਾਣਾ ਪਿੰਡ ਆ, ਤੇ ਸਾਰੇ ਵੀਰ ਨਾਲ ਨੇ ਆਪਣੇ ਖੜੇ, ਬਹੁਤ ਵਧੀਆ ਸਹਿਯੋਗ ਦੇਣ ਡਿਆ। ਤੇ ਡੱਲ ਪਿੰਡ ਦੇ ਵਿੱਚ ਆਪਾਂ ਖੜੇ ਆ ਤੇ ਇੱਥੇ ਆਪਣਾ ਸ਼ੂਟ ਹੋਣਾ ਅੱਜ।
ਕਿਹੜੇ ਗੀਤ ਦੀ ਜਿਹੜੀ ਅੱਜ ਸ਼ੂਟਿੰਗ ਹੋ ਰਹੀ?
ਆਪਣਾ ਚਾਦਰਾ ਗੀਤ ਆ ਜੀ, ਪਰਿਵਾਰਕ ਗੀਤ ਆ ਤੇ ਸਾਰਿਆਂ ਦੇ ਸੁਣਨ ਲਾਇਕ ਗੀਤ ਆ, ਕੋਈ ਇਦਾਂ ਦਾ ਮਾੜਾ ਸ਼ਬਦ ਨਹੀਂ ਵਿੱਚ ਹੈਗਾ ਤੇ ਬਹੁਤ ਵਧੀਆ ਸਾਰਿਆਂ ਦਾ।
ਹੂੰ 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 ਇਹ ਜਿਹੜੀ ਲੋਕੇਸ਼ਨ ਹੈ, ਇਸ ਤੋਂ ਇਲਾਵਾ ਕਿਤੇ ਹੋਰ ਵੀ ਪਲਾਨ ਹੈਗਾ ਵੱਖ-ਵੱਖ ਜਗ੍ਹਾ?
ਇਸ ਤੋਂ ਇਲਾਵਾ ਜੀ ਮਾੜੀ ਕੰਬੋਕੇ ਦੇ ਵਿੱਚ ਸ਼ੂਟ ਕਰਨਾ ਆਪਾਂ।
ਹੂੰ ਹੂੰ
ਹਾਂਜੀ, ਉਸ ਤੋਂ ਬਾਅਦ ਹੋਰ ਵੱਖਰੇ ਵੱਖਰੇ ਥਾਵਾਂ ਤੇ ਕਰਨਾ, ਮਾੜੀ ਮੇਘਾ ਕਰਨਾ ਸ਼ੂਟ, ਇੱਕ ਦੋ ਥਾਵਾਂ ਤੇ ਹੋਰ ਕਰਨਾ ਆਪਾਂ।
ਤਾਂ ਪੂਰੇ ਜਿਹੜੇ ਪਹਿਲਾਂ ਜਿਹੜੇ ਆਪਣੇ ਗੀਤ ਕਿੰਨੇ ਗਾ ਚੁੱਕੇ ਆ?
ਪਹਿਲਾਂ ਜੀ ਪੰਜ ਗੀਤ ਆਏ ਮੇਰੇ।
ਅੱਛਾ ਜੀ। ਤਾਂ ਕਿਸ ਤਰ੍ਹਾਂ ਦਾ ਜਿਹੜਾ ਹੰਗਾਰਾ ਮਿਲਦਾ?
ਹਾਂਜੀ ਹਾਂਜੀ, ਬਹੁਤ ਵਧੀਆ ਹੁੰਗਾਰਾ ਮਿਲਿਆ ਜੀ, ਬਹੁਤ ਹੀ ਵਧੀਆ ਹੁੰਗਾਰਾ ਮਿਲਿਆ।
ਹੂੰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡਾ ਪਿੰਡ ਮਾੜੀ ਕੰਬੋਕੇ ਆ, ਤਾਂ ਜਦੋਂ ਤੁਸੀਂ ਹੁਣ ਹੋਰ ਜਗ੍ਹਾ ਕਿਤੇ ਰਹਿੰਦੇ ਹੋ, ਤਾਂ ਜਦੋਂ ਲੋਕ ਪਿੰਡ ਮਾੜੀ ਕੰਬੋਕੇ ਇੱਕ ਇਤਿਹਾਸਕ ਪਿੰਡ ਆ, ਤਾਂ ਉੱਥੋਂ ਦਾ ਜਦੋਂ ਸੁਣਦੇ ਆ ਕਿ ਵੀ ਇਸ ਪਿੰਡ ਦਾ ਜਿਹੜਾ ਇੱਕ ਕਲਾਕਾਰ ਆ ਉਹ ਜਿਹੜਾ ਬੁਲੰਦੀਆਂ ਨੂੰ ਛੂਹ ਰਿਹਾ, ਤੇ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਹਾਂਜੀ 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 ਹਾਂਜੀ, ਬਹੁਤ ਵਧੀਆ ਮਹਿਸੂਸ ਹੁੰਦਾ ਵੀਰ ਜੀ, ਬਹੁਤ ਹੀ ਵਧੀਆ। ਬਾਕੀ ਸਾਰੇ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਆ ਜੀ, ਕਿਉਂਕਿ ਸਭ ਤੋਂ ਵੱਡੀ ਚੀਜ਼ ਆ ਪਿਆਰ ਆ, ਪਿਆਰ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਹੂੰ
ਤੇ ਮੈਂ ਇਸ ਲਾਈਨ 'ਚ ਆਇਆ ਵੀ ਤਾਂ ਹੀ ਸੀ ਕਿ ਪਿਆਰ ਲੈਣਾ ਆਪਾਂ ਸਾਰਿਆਂ ਤੋਂ, ਤੇ ਅੱਜ ਉਹੀ ਚੀਜ਼ ਹੋਣ ਡਈ ਹੈ ਜੀ, ਪਿਆਰ ਮਿਲਦਾ ਪਿਆ, ਮਨੋਂ ਵੀ ਪਿਆਰ।
ਇਸ ਤੋਂ ਇਲਾਵਾ ਪਰਿਵਾਰ ਦੇ ਵਿੱਚ ਕੌਣ ਕੌਣ ਹੋਰ?
ਪਰਿਵਾਰ ਦੇ ਵਿੱਚ ਜੀ ਅਸੀਂ ਦੋ ਭਰਾ ਤੇ ਮੰਮੀ ਡੈਡੀ ਨੇ, ਦਾਦਾ ਜੀ ਐਕਸਪਾਇਰ ਹੋ ਗਏ ਨੇ, ਦਾਦਾ ਜੀ ਹੈਗੇ ਨੇ।
ਹੂੰ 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 ਹੁਣ ਜਿਹੜਾ ਇਹ ਗੀਤ ਤੁਸੀਂ ਅੱਜ ਕਰ ਰਹੇ ਹੋ ਤੇ ਕਦੋਂ ਤੱਕ ਜਿਹੜਾ ਉਹ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆ ਜਾਏਗਾ?
ਇਹ ਭਾਜੀ ਅੱਜ ਤੋਂ ਲੈ ਕੇ ਇਸੇ ਹਫਤੇ ਹਫਤੇ ਆ ਜਾਏਗਾ ਜੀ।
ਹੂੰ ਕੋਈ ਤੁਹਾਡਾ ਚੈਨਲ ਚੱਲਦਾ ਹੋਵੇ ਜਾਂ?
ਚੈਨਲ ਚੱਲਦਾ ਜੀ, ਨਾਮ ਤੇ ਚੈਨਲ ਚੱਲਦਾ YouTube, ਪਿਆਰ ਦਿਓ ਉਹਨੂੰ ਵੱਧ ਤੋਂ ਵੱਧ।
ਹਾਂਜੀ। ਹੂੰ। ਤਾਂ ਅੱਜ ਉਹ ਭਰਾ ਸਾਡੇ ਨਾਲ ਮੌਜੂਦ ਸੀ ਜਿਹੜੇ ਪਿੰਡ ਡੱਲ ਦੇ ਵਿੱਚ ਇੱਕ ਪੁਰਾਣੀ ਦੇ ਹਵੇਲੀ ਦੇ ਵਿੱਚ ਪਹੁੰਚੇ ਹੋਏ ਆ, ਤਾਂ ਚਾਦਰਾ ਜਿਹੜਾ ਗੀਤ ਉਹਨਾਂ ਦਾ ਆ ਰਿਹਾ। ਪਿੰਡ ਦੇ ਵਿੱਚ ਹੁਣ ਇਸ ਟਾਈਮ ਨਹੀਂ ਰਹਿੰਦੇ, ਤਾਂ ਗੱਲ ਕੀਤੀ ਜਾਵੇ ਤਾਂ ਪੂਰਾ ਇਲਾਕਾ ਜਿਹੜਾ ਏ ਉਹ ਇਸ ਨੂੰ।